ਤਾਊਸ ਵਾਲੀ ਸਿੱਲ ਦੇ ਨਾਲ ਨਾਲ 44 ਪਿੱਲਰ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਘੋੜਿਆਂ ਮਗਰ ਬੰਨ੍ਹ ਕੇ, ਘੜੀਸ ਕੇ ਗੁਰੂ ਨਗਰੀ ਵਿੱਚ ਲੈ ਆਏ ਸਨ। ਇਹਨਾਂ 44 ਪਿੱਲਰਾਂ ਤੇ ਹੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਰਾਮਗੜ੍ਹੀਏ ਬੁੰਗੇ ਦਾ ਨਿਰਮਾਣ ਕਰਵਾਉਣਾ ਸ਼ੁਰੂ ਕੀਤਾ। ਜਦੋਂ ਪੰਜਾਬ ਦੀ ਬਾਗਡੋਰ ਮਿਸਲਾਂ ਦੇ ਸਰਦਾਰਾਂ ਹੱਥ ਆਈ ਤਾਂ ਉਹਨਾਂ ਨੇ ਆਪਣੇ ਮਾਲਿਕ, ਆਪਣੇ ਰਹਿਬਰ ਦੇ ਚਰਨਾਂ ਵਿੱਚ ਤਖਤੇ ਤਾਊਸ ਵਾਲੀ ਸਿੱਲ, ਜਿਸ ਉੱਪਰ ਬੈਠ ਕੇ ਬਾਦਸ਼ਾਹ ਕਿਸੇ ਵੇਲੇ ਫਰਮਾਨ ਜਾਰੀ ਕਰਿਆ ਕਰਦੇ ਸਨ, ਐਸੀ ਇਤਿਹਾਸਿਕ ਸਿੱਲ, ਇਸ ਉੱਪਰ ਬੈਠ ਕੇ ਅਨੇਕਾਂ ਨਿਰਦੋਸ਼ਾਂ ਨੂੰ, ਬੇਗੁਨਾਹਾਂ ਨੂੰ ਫਤਵੇ ਜਾਰੀ ਕਰਕੇ ਮਾਰ ਦਿੱਤਾ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਐਸੇ ਸੂਰਮੇ ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਕੀਤੀ ਅਰਦਾਸ ਨੂੰ ਪੂਰਾ ਕੀਤਾ ਤੇ।